ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ DC KHAROD, ਮੇਰੇ ਨਾਲ ਨੇ ਸੰਦੀਪ ਸਾਹਿਲ ਸਿੱਧੂਵਾਲ ਸਰਪੰਚ ਸਾਹਿਬ। ਤੇ ਇਹ ਸਾਡਾ ਮਹੱਲਾ ਕਲੀਨਿਕ ਹੈ ਜੀ, ਜਿਹੜਾ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਨੇ ਆਪਣੇ ਹਲਕੇ ਦੇ ਪਿੰਡ ਸਿੱਧੂਵਾਲ ਵਿੱਚ ਬਣਾਇਆ। ਤੇ ਇਹਦੇ ਲਈ ਸਰਪੰਚ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਸਰਪੰਚ ਬਣਨ ਤੋਂ ਪਹਿਲਾਂ ਇਹਦੇ ਲਈ ਇਹ ਲਾਈਨਾਂ 'ਚ ਲੱਗਦੇ ਰਹੇ ਨੇ ਤੇ ਪੂਰੀ ਕੋਸ਼ਿਸ਼ ਕਰੀ ਇਹਨਾਂ ਨੇ ਵੀ ਸਾਡੇ ਪਿੰਡ 'ਚ ਲੱਗ ਜਾਵੇ। ਤੇ ਮਹੱਲਾ ਕਲੀਨਿਕ ਬਣ ਕੇ ਤਿਆਰ ਆ, ਪਿਛਲੇ 1-1.5 ਸਾਲ ਤੋਂ ਇਹ ਚੱਲਦਾ ਆ ਰਿਹਾ। ਤੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਵੀ ਸਰਕਾਰ ਪਿੰਡਾਂ ਵਿੱਚ ਕਿਵੇਂ ਕੰਮ ਕਰ ਰਹੀ ਆ। ਆਹ ਕੰਮ ਨੇ ਜੀ ਜਿਹੜੇ ਸਰਕਾਰ ਦੇ ਨੇ, ਜਿਹੜੇ ਚੱਲ ਰਹੇ ਨੇ। ਅੰਦਰੋਂ ਦਿਖਾਉਣੇ ਆ ਮਾਹੌਲ। ਤੇ ਸਰਕਾਰ ਹੋਰ ਦੱਸੋ, ਘਰੇ ਆ ਕੇ ਭਾਂਡੇ ਮਾਂਜੇ, ਇਹੀ ਕੰਮ ਹੀ ਕਰ ਸਕਦੀ ਆ ਤੇ ਕੰਮ ਕਰ ਰਹੀ ਆ। ਇਸ ਤੋਂ ਵਧੀਆ ਸਰਕਾਰ ਨਹੀਂ ਮਿਲਣੀ। ਸੀਐਮ ਭਗਵੰਤ ਮਾਨ ਸਾਹਿਬ ਬਹੁਤ ਵਧੀਆ ਕੋਸ਼ਿਸ਼ ਕਰ ਰਹੇ ਨੇ ਤੇ ਬਹੁਤ ਵਧੀਆ ਕੰਮ ਕਰ ਰਹੇ ਨੇ। ਇਸ ਤੋਂ ਵਧੀਆ ਸਰਕਾਰ ਮਿਲਣੀ ਨਹੀਂ ਜੀ। ਆਹ ਦੇਖੋ ਮਾਹੌਲ, ਇਹ ਆ ਜੀ ਆਮ ਆਦਮੀ ਕਲੀਨਿਕ, ਮਹੱਲਾ ਕਲੀਨਿਕ, ਜਿਹਦੇ ਵਿੱਚ ਲੋਕ ਆ ਕੇ ਆਪਣੇ ਦਵਾਈਆਂ ਬੂਟੀਆਂ ਲੈਂਦੇ ਨੇ। ਮਾਹੌਲ ਦੇਖੋ ਕਿੰਨਾ ਸਾਫ਼ ਸੁਥਰਾ ਤੇ ਸਟਾਫ ਵੀ ਵਧੀਆ, ਵੈਲ ਟਰੀਟ ਕਰਦੇ ਨੇ। ਹਰ 40-45 ਤਰ੍ਹਾਂ ਦੇ ਟੈਸਟ ਹੁੰਦੇ ਨੇ ਜੀ ਇੱਥੇ। ਬੀਬੀ, ਦਵਾਈਆਂ ਵਧੀਆ ਮਿਲਦੀਆਂ ਨੇ ਜੀ? ਕੋਈ ਤਕਲੀਫ?
ਨਹੀਂ ਕੋਈ।
ਦੇਖੋ ਜੀ, ਲੋਕ ਖੁਸ਼ ਨੇ, ਸੰਤੁਸ਼ਟ ਨੇ ਤੇ ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ ਵੀ ਸਾਡੇ ਇਹਨਾਂ ਪਿੰਡਾਂ ਦੇ ਵੱਲ ਧਿਆਨ ਦਿੱਤਾ। ਪਹਿਲਾਂ ਐਵੇਂ ਦੀਆਂ ਕੋਸ਼ਿਸ਼ਾਂ ਕਦੇ ਨਹੀਂ ਹੋਈਆਂ ਤੇ ਹੁਣ ਐਵੇਂ ਦੀਆਂ ਕੋਸ਼ਿਸ਼ਾਂ ਹੋਣ ਲੱਗੀਆਂ ਨੇ ਤੇ ਅਸੀਂ ਇਸ ਉਪਰਾਲੇ ਦਾ ਬਹੁਤ ਧੰਨਵਾਦ ਕਰਦੇ ਹਾਂ।